ਵਿੱਚ ਮੁਫਤ ਮੈਡੀਕਲ ਚੈੱਕ ਕੈਂਪਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ। ਅੱਜ ਜਨ ਸਮਿਤੀ ਵੱਲੋਂ ਬਾਰਾਦਰੀ ਗਾਰਡਨ ਦੇ ਵਿੱਚ ਇੱਕ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ। ਗੱਲਬਾਤ ਕਰਦੇ ਹਾਂ ਕੈਂਪ ਆਰਗੇਨਾਈਜ਼ਰ ਤੇ ਸੰਸਥਾ ਦੇ ਜਨਰਲ ਸਕੱਤਰ ਸ਼੍ਰੀ ਵਿਨੋਦ ਸ਼ਰਮਾ ਜੀ ਦੇ ਨਾਲ। ਸਰ, ਕੀ ਪ੍ਰੋਸੈਸ ਹੈ ਜੀ, ਕਿਸ ਤਰ੍ਹਾਂ ਆਪਾਂ ਕੈਂਪ ਸਵੇਰੇ ਲਾਉਂਦੇ?
ਸਰ, ਮੈਂ ਅਹ, ਵਿਨੋਦ ਸ਼ਰਮਾ, ਮੈਂ ਪਾਰਕ ਹਸਪੀਟਲ ਦੇ ਮੈਨੇਜਮੈਂਟ ਨਾਲ ਰਿਕੁਐਸਟ ਕੀਤੀ ਸੀ, ਉਹਨਾਂ ਨੇ ਸਵੇਰੇ ਕੈਂਪ ਲਗਾਇਆ। ਸਾਡੀ ਕੋਸ਼ਿਸ਼ ਹੈ ਵੀ ਸਵੇਰੇ ਜਿਹੜੇ ਲੋਕ ਸੈਰ ਕਰਨ ਆਉਂਦੇ ਆ, ਜੇ ਨਹੀਂ ਵੀ ਆਉਂਦੇ, ਆਜੋ ਸਰ, ਪਰਚੀ ਬਣਵਾ ਲਓ, ਤੇ ਉਹਨਾਂ ਨੂੰ ਰਿਕੁਐਸਟ ਕਰਦੇ ਆ ਵੀ ਉਹ ਬੀਪੀ, ਸ਼ੂਗਰ ਆਪਣਾ ਚੈੱਕਅਪ ਕਰਾਉਣ, ਕਿਉਂਕਿ ਬੰਦਾ ਹਰ ਆਪਣੇ ਆਪ ਨੂੰ ਫਿਟ ਸਮਝਦਾ ਹੈ, ਪਰ ਉਹ ਕੋਸ਼ਿਸ਼ ਕਰਦਾ ਵੀ ਮੈਂ ਕਿਸੇ ਲੈਬੋਰਟਰੀ ਤੇ ਨਾ ਜਾਵਾਂ, ਚੈੱਕਅਪ ਨਾ ਕਰਾਵਾਂ, ਤੇ ਛੋਟੀ ਜਿਹੀ ਇੱਕ ਨੈਗਲੀਜੈਂਸੀ ਨਾਲ ਕਾਫੀ ਵੱਡਾ ਨੁਕਸਾਨ ਹੋ ਸਕਦਾ। ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਮਹੀਨੇ 'ਚ ਇੱਕ ਦੋ ਵਾਰੀ ਕੈਂਪ ਲਗਾ ਕੇ ਅਸੀਂ ਲੋਕਾਂ ਨੂੰ ਹੈਲਥ ਪ੍ਰਤੀ ਅਵੇਅਰਨੈਸ ਕਰ ਸਕੀਏ। ਸਾਡੇ ਆਲਰੇਡੀ ਪ੍ਰੋਜੈਕਟ ਚੱਲ ਰਹੇ ਹੈ, ਚਾਹੇ ਮੈਡੀਕਲ ਦਾ ਹੈ, ਚਾਹੇ ਪਲਾਂਟੇਸ਼ਨ ਦਾ ਹੈ, ਚਾਹੇ ਸਾਡਾ ਐਜੂਕੇਸ਼ਨ ਦਾ ਹੈ। ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਲੋਕਾਂ ਨੂੰ ਅਸੀਂ
ਰਿਸ਼ੀਆਂ ਨੂੰ। ਹਾਂ, ਅੱਛਾ।
ਮੈਡੀਕਲ ਦੇ ਪ੍ਰਤੀ ਜਾਗਰੂਕ ਕਰ ਸਕੀਏ।
ਅੱਛਾ, ਉਹੀ ਜਗ੍ਹਾ ਹੈ।
ਨਾਲ ਹੀ ਸਾਡੇ ਚਿਲਡਰਨ ਪਾਰਕ ਦੇ ਅਸੀਂ ਫਲਾਵਰ ਸ਼ੋਅ ਵੀ ਕਰਨ ਜਾ ਰਹੇ ਹਾਂ, ਤੇ ਮੈਂ ਲੋਕਾਂ ਨੂੰ ਰਿਕੁਐਸਟ ਕਰਦਾ, ਤੁਸੀਂ ਆ ਕੇ ਬਾਰਾਂਦਰੀ ਦੇ ਨਾਲ ਸਾਡਾ ਚਿਲਡਰਨ ਪਾਰਕ ਹੈ, ਅਸੀਂ ਇੱਥੇ ਚਾਰ ਹਜ਼ਾਰ ਦੇ ਬੂਟੇ ਗੁਲਦੋਦੀ ਲਗਾ ਰੱਖੀ ਹੈ, ਬੜੇ ਵਧੀਆ ਫੁੱਲ ਆਏ ਹੋਏ ਆ, ਤੇ ਅਸੀਂ ਐਂਡ ਦੇ ਵਿੱਚ ਅਸੀਂ ਤੇ ਫਲਾਵਰ ਸ਼ੋਅ ਵੀ ਕਰਾਂਗੇ। ਤੇ ਮੈਂ ਲੋਕਾਂ ਨੂੰ ਰਿਕੁਐਸਟ ਕਰਦਾ, ਸਾਡੇ ਨਾਲ ਤੁਸੀਂ ਜੁੜੋ, ਸਾਡੇ ਮੈਂਬਰ ਬਣੋ, ਸਾਡਾ ਜਿਹੜਾ ਅਮਾਉਂਟ ਡੋਨੇਟ ਕਰੋਗੇ, ਅਸੀਂ ਇਸ ਨੂੰ ਬੜੀ ਅੱਛੀ ਤਰ੍ਹਾਂ ਯੂਜ਼ ਕਰਦੇ ਹਾਂ, ਬੜੀ ਅੱਛੀ ਤਰ੍ਹਾਂ ਲਗਾਉਂਦੇ ਹਾਂ। ਜਿੰਨਾ ਸਾਨੂੰ ਕੋਈ ਅਮਾਉਂਟ ਡੋਨੇਟ ਕਰਦਾ, ਉਹ ਤੋਂ ਅਸੀਂ ਡਬਲ ਕਰਕੇ ਲੋਕ ਭਲਾਈ ਵਾਸਤੇ ਅਸੀਂ ਲੋਕਾਂ ਦੀ ਸੇਵਾ ਕਰ ਰਹੇ ਹਾਂ। ਚਾਹੇ ਪਲਾਂਟੇਸ਼ਨ ਹੈ, ਚਾਹੇ ਮੈਡੀਕਲ ਹੈ, ਸਾਡੀ ਐਂਬੂਲੈਂਸ ਚੱਲ ਰਹੀ ਹੈ, ਫਨਲ ਵੈਨ ਚੱਲ ਰਹੀ ਹੈ, ਸਾਡੇ ਕੋਲ ਸਰਾਂ ਹੈ, ਉਹਨੂੰ ਮੇਨਟੇਨ ਕਰਦੇ ਹਾਂ। ਛੇ ਸਿਲਾਈ ਸੈਂਟਰ, ਦੋ ਕੰਪਿਊਟਰ ਸੈਂਟਰ, ਦੋ ਬਿਊਟੀ ਪਾਰਲਰ ਚੱਲ ਰਹੇ ਆ। ਤੁਹਾਡੇ ਲੋਕਾਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਚਲਾ ਰਹੇ ਹਾਂ। ਅਸੀਂ ਹੁਣ ਤੱਕ ਸੱਤ ਕਰੋੜ ਰੁਪਇਆ ਖਰਚ ਕਰ ਚੁੱਕੇ ਹਾਂ ਡਿਫਰੈਂਟ ਪ੍ਰੋਜੈਕਟਾਂ 'ਚ। ਮੈਂ ਲੋਕਾਂ ਨੂੰ ਰਿਕੁਐਸਟ ਕਰਦਾ, ਸਾਡੇ ਨਾਲ ਤੁਸੀਂ ਜ਼ਰੂਰ ਜੁੜੋ ਔਰ ਸਾਡੇ ਮੈਂਬਰ ਬਣੋ ਤੇ ਜਿਹੜਾ ਅਮਾਉਂਟ ਡੋਨੇਟ ਕਰੋ, ਅਸੀਂ ਬੜੀ ਅੱਛੀ ਤਰ੍ਹਾਂ ਯੂਜ਼ ਕਰਾਂਗੇ। ਸਾਡੇ ਨਾਲ ਸਾਡੇ ਦੁਆ ਸਾਹਿਬ ਆਏ ਹੈ। ਅੱਜ ਦੁਆ ਸਾਹਿਬ, ਇੰਦਰਜੀਤ ਦੁਆ ਜੀ, ਸਾਡੇ ਬੜੇ ਪੁਰਾਣੇ ਨਾਲ ਜੁੜੇ ਹੋਏ, ਨਾਲ ਸਮਰਜੀਤ ਗੋਇਲ ਜੀ। ਮੈਂ ਦੁਆ ਸਾਹਿਬ ਨੂੰ ਰਿਕੁਐਸਟ ਕਰਦਾ ਦੋ ਮਿੰਟ ਵਾਸਤੇ ਆ ਕੇ ਸਾਡੇ ਅੱਜ ਦੇ ਕੈਂਪ ਵਾਸਤੇ ਆਓ ਸਰ।
ਸੋ ਇਹ ਸੀ ਜੀ ਜਨ ਸਮਿਤੀ ਦੇ ਜਨਰਲ ਸੈਕਟਰੀ ਸਾਹਿਬ ਨਾਲ ਗੱਲਬਾਤ। ਦੱਸਿਆ ਇਹਨਾਂ ਨੇ ਕਿਸ ਤਰੀਕੇ ਜਨ ਸਮਿਤੀ ਵੱਲੋਂ ਬੜੇ ਪ੍ਰੋਜੈਕਟਾਂ ਤੇ ਕੰਮ ਕੀਤਾ ਜਾ ਰਿਹਾ। ਗੱਲ ਕਰਦੇ ਹਾਂ ਨੌਜਵਾਨ ਜਗਤਾਰ ਜੱਗੀ ਨਾਲ। ਜੱਗੀ ਜੀ, ਕੀ ਅੱਜ ਦਾ ਪ੍ਰੋਜੈਕਟ ਹੈ ਤੇ ਕਿਵੇਂ ਲੱਗਦਾ ਵੀ ਇਹਨਾਂ ਨਾਲ ਕਿੰਨਾ ਕੁ ਲੋਕਾਂ ਨੂੰ ਜਿਹੜਾ ਬੈਨੀਫਿਟ ਹੁੰਦਾ ਹੈ?
ਦੇਖੋ, ਗੱਲ ਐ ਵੀ ਜੇ ਲੋਕਾਂ ਨੂੰ ਪਤਾ ਲੱਗੂਗਾ ਵੀ ਸਾਨੂੰ ਸ਼ੂਗਰ ਹੈ, ਬੀਪੀ ਹੈ, ਤਾਂ ਹੀ ਉਹ ਡਾਕਟਰ ਕੋਲ ਜਾਣਗੇ।
ਮੋਸਟਲੀ ਕੀ ਹੁੰਦਾ ਵੀ ਜਿਹੜੇ ਲੋਕ ਚਾਲੀ ਸਾਲ ਤੋਂ ਪੰਤਾਲੀ ਸਾਲ ਤੋਂ ਵੱਧ ਉਮਰ ਦੇ ਆ, ਉਹਨਾਂ ਨੂੰ ਕਿਤੇ ਨਾ ਕਿਤੇ ਬੋਡੀ ਦੇ ਵਿੱਚ ਕੁਛ ਨਾ ਕੁਛ ਚੇਂਜਸ ਆਉਂਦੇ ਰਹਿੰਦੇ ਆ। ਜੇ ਅਸੀਂ ਨਿਯਮਿਤ ਰੂਪ ਦੇ ਵਿੱਚ ਆਪਣੀ ਬੋਡੀ ਦੇ ਚੈੱਕਅਪ, ਸਿਰਫ ਸਿਰਫ ਦੋ ਟੈਸਟ ਜਿਹੜੇ ਹੈਗੇ ਨੇ, ਉਹ ਇੱਕ ਨੋਰਮਲ ਮੈਡੀਸਨ ਵੇ ਦੇ ਵਿੱਚ ਦੱਸੇ ਗਏ ਨੇ, ਸ਼ੂਗਰ ਤੇ ਬੀਪੀ। ਜੇ ਤੁਹਾਡਾ ਸ਼ੂਗਰ ਠੀਕ ਹੈ, ਬੀਪੀ ਠੀਕ ਹੈ, ਤਾਂ ਤੁਸੀਂ ਸਮਝ ਲਓ ਵੀ ਪਚਾਨਵੇਂ ਪਰਸੈਂਟ ਤੁਸੀਂ ਠੀਕ ਹੋ। ਸੋ ਆਪਾਂ ਨਿਯਮਿਤ ਰੂਪ ਦੇ ਵਿੱਚ ਆ- ਆਏ ਮਹੀਨੇ ਆਪਣਾ ਸ਼ੂਗਰ ਚੈੱਕ ਕਰਾਉਣਾ ਚਾਹੀਦਾ, ਬੀਪੀ ਨਿਯਮਿਤ ਰੂਪ ਦੇ ਵਿੱਚ ਚੈੱਕ ਕਰਾਉਣਾ ਚਾਹੀਦਾ। ਸੋ ਜਨਹਿਤ ਸਮਿਤੀ ਪਟਿਆਲਾ ਦਾ ਉਪਰਾਲਾ ਬਹੁਤ ਵੱਡਾ ਹੈ। ਬੜੀ ਅੱਛੀ ਗੱਲ ਹੈ ਵੀ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ। ਜਿੱਥੇ ਲੋਕ ਸੈਰ ਕਰਦੇ ਆ, ਆਪਣੇ ਆਪ ਨੂੰ ਫਿਟ ਰੱਖਣ ਦੀ ਕੋਸ਼ਿਸ਼ ਕਰਦੇ ਆ, ਫਿਰ ਉਹਨਾਂ ਨੂੰ ਆਪਣੇ ਇੰਟਰਨਲ ਜਿਹੜੀ ਇੰਟਰਨਲ ਜਿਹੜਾ ਬੋਡੀ ਸਿਸਟਮ ਆ, ਉਹਦੇ ਬਾਰੇ ਪਤਾ ਲੱਗਦਾ, ਸੋ ਹੋਰ ਬਿਹਤਰ ਪਤਾ ਲੱਗਦਾ।
ਹੋਰ ਬਿਹਤਰ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ।
ਸੋ ਮੈਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਨਾਲ ਹੀ ਜਨਹਿਤ ਸਮਿਤੀ ਪਟਿਆਲਾ ਦੇ ਸਾਡੇ ਸੈਕਟਰੀ ਮਾਨਯੋਗ ਵਿਨੋਦ ਸ਼ਰਮਾ ਜੀ ਦਾ ਬਹੁਤ ਧੰਨਵਾਦ, ਜਿਨ੍ਹਾਂ ਦੇ ਐਫਰਟਸ ਕਰਕੇ ਆਏ ਹਫਤੇ ਅਸੀਂ ਕੁਛ ਨਾ ਕੁਛ ਇੱਥੇ ਇਵੈਂਟ ਕਰਦੇ ਹਾਂ ਤੇ ਲੋਕਾਂ ਨੂੰ ਸੁਚੇਤ ਕਰਦੇ
ਜੀ ਦੂਆ ਸਾਹਿਬ, ਤੁਸੀਂ ਬੜੇ ਲੰਮੇ ਸਮੇਂ ਤੋਂ ਜੁੜੇ ਹੋਏ ਹੋ, ਅਹ ਕਿਸ ਤਰ੍ਹਾਂ ਲੱਗਦਾ ਜੀ ਆਰਗੇਨਾਈਜੇਸ਼ਨ ਜੋ ਛੋਟੇ ਛੋਟੇ ਕੰਮ ਹੈ, ਇਹਦਾ ਕਿੰਨਾ ਕੁ ਇਫੈਕਟ ਹੁੰਦਾ ਸੁਸਾਇਟੀ ਤੇ?
ਜੀ ਸਰ। ਦੇਖੋ ਜੀ, ਜਿਹੜਾ ਇਹ ਉਪਰਾਲਾ ਸ਼ਰਮਾ ਜੀ ਕਰ ਰਹੇ ਹੈ, ਇਹ ਮਾਨਵਤਾ ਦੀ ਸੇਵਾ ਹੈਗੀ ਔਰ ਇਸ ਤੋਂ ਉੱਪਰ ਕੋਈ ਵੀ ਤੁਹਾਡਾ ਕੰਮ ਜਿਹੜਾ ਇਸ ਤੋਂ ਉੱਪਰ ਨਹੀਂ ਹੈਗਾ।
ਹਾਂ। ਹੱਥ ਵਿਹਲਾ ਇੱਕ।
ਤੁਹਾਡੇ ਸੈਰ ਕਰਨ ਦੇ ਇਲਾਵਾ ਇੱਥੇ ਜਿਹੜੇ medical camp on every weekly base ਲੱਗ ਰਹੇ ਹੈ, ਇਹ ਇੱਕ ਮੋਟੀਵੇਸ਼ਨ ਦਾ ਕਾਰਨ ਵੀ ਹੈ ਔਰ ਇੱਕ ਸਰਕਾਰਾਂ ਨੂੰ ਵੀ ਥੋੜੀ ਚੇਤਾਵਨੀ ਜਾਂਦੀ ਹੈ ਕਿ ਜਨ ਵਨ ਇੱਕ ਐਨਜੀਓ ਇੰਨਾ ਕੰਮ ਕਰ ਸਕਦੇ ਹੈ, why not government? ਕੰਮ ਗਵਰਨਮੈਂਟ ਦਾ ਹੈ, ਕਰ ਐਨਜੀਓ ਸ਼ਰਮਾ ਜੀ ਰਹੇ ਹੈ ਤੇ ਸਹਿਯੋਗ ਤੁਹਾਡੇ ਲੋਕਾਂ ਦਾ, ਪ੍ਰੈਸ, ਹਸਪੀਟਲ, ਇਹ ਇਹਨਾਂ ਦੀ ਵੀ ਦੇਣ ਹੈ। ਔਰ ਜਿਵੇਂ ਜੱਗੀ ਜੀ ਨੇ ਕਿਹਾ ਕਿ ਅਗਰ ਸਾਡੇ ਦੋ ਟੈਸਟ ਅਗਰ ਨਾਰਮਲ ਆ ਜਾਂਦੇ ਆ ਤਾਂ we are little bit safe and with no payment. ਤਾਂ ਸ਼ਰਮਾ ਜੀ ਦੇ ਐਫਰਟ ਬੜੇ ਅਪਲੌਜ਼ ਕਰਦੇ ਹਾਂ ਔਰ ਆਪਾਂ ਤਾਂ ਇਹੀ ਬਾਰ-ਬਾਰ ਇੱਕੋ ਹੀ ਸ਼ਬਦ ਇਹੀ ਕਹਿਣਾ ਕਿ ਸ਼ਰਮਾ ਜੀ ਚਿਰਾਯੂ ਹੋ ਤੇ ਸਾਡੇ ਇਹ ਜਿਹੇ ਕੈਂਪ ਪਟਿਆਲੇ ਵਿੱਚ ਲੱਗਣ ਔਰ ਸਾਡੀ ਭਾਵੀ ਜਿਹੜੀ ਜਨਰੇਸ਼ਨਸ ਹੈਗੀਆਂ, ਉਹ ਵੀ ਮੋਟੀਵੇਟ ਹੋ ਰਹੇ ਹੈ ਸਾਡੇ ਕਾਰਨ, ਕਿਉਂਕਿ ਵਿਕਾਸ ਜਦੋਂ ਅਸੀਂ ਗੱਲ ਕਰਦੇ ਹਾਂ ਆਪਣੇ ਪਰਿਵਾਰਾਂ ਵਿੱਚ ਤੇ ਉਹ ਸਾਡੀ ਯੰਗਰ ਜਨਰੇਸ਼ਨ ਵੀ ਉਤਸ਼ਾਹਿਤ ਹੋ ਕੇ ਇਸ ਸੈਰ ਪ੍ਰਤੀ ਤਾਂ ਐਟਲੀਸਟ ਜਾਗਰੂਕ ਹੋ ਹੀ ਰਹੇ ਹੈ। ਤਾਂ ਮੈਂ ਧੰਨਵਾਦ ਕਰਦਾ ਸ਼ਰਮਾ ਜੀ ਦਾ, ਜੱਗੀ ਜੀ ਦਾ, ਤੁਹਾਡੇ ਲੋਕਾਂ ਦਾ। ਆ ਬੈਠੇ ਅਮਰਿੰਦਰ ਜੀ, ਇਹ ਤਾਂ ਮੇਰੇ ਖਿਆਲ ਹੁਣ ਡੇਲੀ ਬੇਸਿਸ ਤੇ ਇਹਨਾਂ ਦਾ ਤਾਂ ਕੰਮ ਹੋ ਗਿਆ।
ਜੀ ਜੀ
ਇਹਨਾਂ ਨੂੰ ਤਾਂ ਮੇਰੇ ਖਿਆਲ ਜਦੋਂ ਅਖਬਾਰ ਖੋਲੋ ਤਾਂ ਇਹਨਾਂ ਦਾ ਤਾਂ ਉਹ ਉਹ ਆ ਹੀ ਜਾਂਦਾ। ਤੇ ਰਿਗਾਰਡਿੰਗ ਸ਼ਰਮਾ ਜੀ, ਤੇ ਸ਼ਰਮਾ ਜੀ ਮੇਰੇ ਖਿਆਲ ਵਿੱਚ ਕਿ money flows from which place, ਮੈਂ ਤੇ ਇਹ ਨਹੀਂ ਜਾਣਦਾ ਉਹ ਪੈਸਾ ਆ ਕਿੱਥੋਂ ਰਿਹਾ, where from the money is come.
ਨੀਤਾਂ ਨੂੰ ਮੁਰਾਦਾਂ ਨੇ ਸਰ, ਨੀਤਾਂ ਨੂੰ ਮੁਰਾਦਾਂ ਨੇ, if they are doing good.
ਨਹੀਂ ਤਾਂ yes, if they are doing this job, ਮੈਂ ਤਾਂ ਕਹਿੰਦਾ ਵੀ ਦਰਖਤ ਨੂੰ ਸਵੇਰੇ ਝਾੜ ਲੈਂਦੇ ਆ ਤੇ ਉਹ ਫਿਰ ਪੈਸੇ ਲਾ ਦਿੰਦੇ ਆ।
Yes yes ਜੀ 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 ਕੰਮ ਕਰ ਲੈਣੇ। ਜੀ ਜੀ ਸਰ, ਬਹੁਤ ਬਹੁਤ ਧੰਨਵਾਦ ਦੂਆ ਸਾਹਿਬ।
ਸੋ ਵੀ
ਸੋ ਸ਼ਰਮਾ ਜੀ ਬੈਠੇ ਨੇ ਜੀ ਇੱਧਰ, ਚਮਨ ਲਾਲ ਗਰਗ ਜੀ, ਸਾਡੇ ਜੋਸ਼ੀ ਸਾਹਿਬ, ਮਤਲਬ ਸਮੁੱਚੀ ਟੀਮ, ਭਲਵਾਨ ਜੀ, ਚਮਨ ਲਾਲ ਗਰਗ ਜੀ। ਸੋ ਮੈਨੂੰ ਲੱਗਦਾ ਵੀ ਗੱਲ ਬਿਲਕੁਲ ਠੀਕ ਹੈ ਵੀ from the where money came,
ਹਾਂ, ਇਹ ਦੇਖੋ ਪਤਾ ਹੀ ਨਹੀਂ ਲੱਗ ਰਿਹਾ।
ਪਰ ਗੱਲ ਹੈ ਵੀ ਜਦੋਂ ਨੀਤਾਂ ਨੂੰ ਮੁਰਾਦਾਂ ਨੇ, ਆ ਜੋਸ਼ੀ ਜੀ ਸਵੇਰੇ ਆ ਕੇ ਆਪਣੀ ਜ਼ਿੰਮੇਵਾਰੀ ਸਾਂਭ ਲੈਂਦੇ ਨੇ। ਸੋ ਐਵਰੀਬਾਡੀ ਹੇਅਰ ਜਿਹੜਾ ਇੱਕ ਟੀਮ ਵਰਕ ਹੈ, ਚਾਹੇ ਉਹ ਵਲੰਟੀਅਰ ਹੈ, ਚਾਹੇ ਉਹ ਅਹੁਦੇਦਾਰ ਹੈ, ਪਰ ਇੱਕ ਟੀਮ ਵਾਂਗੂ ਕੰਮ ਕਰਦੇ ਨੇ। ਜੱਗੀ ਜੀ ਨੇ ਪਿੱਛੇ ਜੇ ਮੈਰਾਥਨ ਕਰਾ ਕੇ ਹਟੇ ਨੇ, he is very energetic person, ਔਰ ਫਿਰ ਹੁਣ ਗੁਲਦੋਦੀ ਸ਼ੋਅ ਕਰਵਾਉਣਾ ਹੈ। ਸੋ ਜਨ।
ਵੀ, ਸਮੁੱਚੀ ਟੀਮ ਵੱਲੋਂ ਵੀ।
ਉਨੱਤੀ ਤਰੀਕ ਨੂੰ, ਉਨੱਤੀ ਨੂੰ ਗੁਲਦੋਦੀ ਸ਼ੋਅ।
ਉਨੱਤੀ ਨੂੰ ਗੁਲਦੋਦੀ ਸ਼ੋਅ, ਉਨੱਤੀ ਨੂੰ ਗੁਲਦੋਦੀ ਸ਼ੋਅ ਹੈ ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਅ, ਕੋਈ ਨਾ ਕੋਈ ਲੋਹੜੀ ਦਾ ਪ੍ਰੋਗਰਾਮ ਰੱਖ ਲੈਣਾ, ਕੁਛ ਨਾ ਕੁਛ ਚੱਲਦਾ ਹੀ ਰਹਿੰਦਾ। ਔਰ ਅੱਜ ਫਿਊਨਰਲ ਵੈਨ ਬਾਰੇ ਵੀ ਇੱਕ ਜਿਹੜੀ ਆ ਇੱਕ ਅ, ਅਪੀਲ ਪਾਈ ਗਈ ਹੈ ਵੀ ਉਹ ਨਵੀਂ ਲੈਣੀ ਹੈ। ਸੋ ਲੱਗਦਾ ਵੀ lots of work they are doing. ਸੋ ਬਹੁਤ ਬਹੁਤ ਇਹਨਾਂ ਨੂੰ ਮੁਬਾਰਕਾਂ ਵੀ ਨੇ ਤੇ ਇਸੇ ਤਰੀਕੇ ਟੀਮ ਕੰਮ ਵੀ ਕਰਦੀ ਰਹੇ। ਜੈ ਹਿੰਦ, ਜੈ ਭਾਰਤ।
ਮੁਬਾਰਕ ਹੋਰ ਦਿਓ ਜੱਗੀ ਜੀ। ਜੱਗੀ ਜੀ ਨੂੰ ਨਾ ਇੱਕ ਥੋੜੀ ਜਿਹੀ ਹੋਰ ਬਲੇਸਿੰਗ ਦਿਓ that he should lead as a M C of our uh, city so that he could perform effectively more.
<laughs>
Am I right, Mister Jaggi?
ਤੁਹਾਡੇ ਤੁਹਾਡੀਆਂ ਬਲੇਸਿੰਗ ਨਾਲ।
And hopefully it will be done.
ਚੱਕ।